Sri kaal chaupai। Ramchand ਇਹ ਜਿਨੈ ਬਖਾਨੈ, ਸਿਵ ਬ੍ਰਹਮਾ ਇਹ ਜਾਹੇ ਪਰਮਾਨੈ। ਤੇ ਸਭ ਹੀ ਸ੍ਰੀ ਕਾਲ ਸੰਘਾਰੇ, ਕਾਲ ਪਾਏ ਕਰ ਬਹੁਰ ਸਵਾਰੇ। ਕੇਤੇ ਰਾਮਚੰਦ ਅਰ ਕ੍ਰਿਸ਼ਨਾ, ਕੇਤੇ ਚਤੁਰਾਨਨ ਸਿਵ ਬਿਸਨਾ। ਚੰਦ ਸੂਰ ਇਹ ਕਵਚ ਇਹ ਕਵਨ ਵਿਚਾਰੇ, ਬਾਣੀ ਭਰਤ ਕਾਲ ਕੇ ਦਵਾਰੇ। ਕਾਲ ਪਾਏ ਸਭ ਹੀ ਇਹ ਭਏ, ਕਾਲ ਪਾਏ ਕਾਲੋ ਹੋਇ ਗਏ। ਕਾਲਹਿ ਪਾਏ ਬਹੁਰ ਅਵਤਰ ਹੈ, ਕਾਲਹਿ ਕਾਲ ਪਾਏ ਸੰਘਰ ਹੈ। ਜੋ ਤੁਮ ਪਰਮ ਪੁਰਖ ਠਹਿਰਾਏ, ਤੇ ਸਭ ਡੰਡ ਕਾਲ ਕੇ ਘਾਏ। ਕਾਲ ਡੰਡ ਬਿਨ ਬਚਾ ਨਾ ਕੋਊ, ਸਿਵ ਬਿਰੰਚ ਬਿਸ ਨਿੰਦਰਨ ਜੋਊ। ਜੈਸ ਜੂਨ ਇਕ ਦੈਤ ਬਖਨੀਅਤ, ਤੈਸ ਜੂਨ ਇਕ ਦੇਵਤਾ ਜਨੀਅਤ। ਜੈਸੇ ਹਿੰਦੁਆਨੁ ਤੁਰਕਾਨਾ, ਸਭਹਿਨ ਸੀਸ ਕਾਲ ਜਰਵਾਨਾ। ਕਬਹੂ ਦੈਤ ਦੇਵਤਨ ਮਾਰੈ, ਕਬਹੂ ਦੈਤਨ ਦੇਵ ਸੰਘਾਰੈ। ਦੇਵ ਦੈਤ ਜਿਵ ਦੋਊ ਸੰਘਾਰੇ, ਵਹੀ ਪੁਰਖ ਪ੍ਰਿਤਪਾਲ ਹਮਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।